ਸਾਡੇ ਗੁਰੂ ਤੋਂ ਸਿੱਖੀਏ। ਪੰਜ ਪੁੱਤ ਸੀ ਗੁਰਮੁਖੋ ਛੇਵੇਂ ਪਾਤਸ਼ਾਹ ਦੇ ਪੰਜ। ਤੇ ਜਦੋਂ ਪੁੱਤ ਪੈਦਾ ਹੋਣਾ, ਜਾ ਕੇ ਦੱਸਣਾ ਮਹਾਰਾਜ ਪੁੱਤ ਪੈਦਾ ਹੋਇਆ, ਤੇ ਸਤਿਗੁਰਾਂ ਨੇ ਕੋਈ ਬਾਹਲੀ ਖੁਸ਼ੀ ਨਹੀਂ ਸੀ ਮਨਾਈ ਕਦੇ, ਕਹਿੰਦੇ ਉਹਦੀ ਦਾਤ ਹੈ, ਠੀਕ ਹੈ। ਤੇ ਜਦੋਂ ਛੇਵੇਂ ਪਾਤਸ਼ਾਹ ਦੇ ਧੀ ਪੈਦਾ ਹੋਈ ਨਾ ਬੀਬੀ ਵੀਰੋ, ਦੱਸਿਆ ਕਹਿੰਦੇ ਮਹਾਰਾਜ ਧੀ ਆਈ ਹੈ। ਮਹਾਰਾਜ ਨੇ ਬੜੀਆਂ ਖੁਸ਼ੀਆਂ ਮਨਾਈਆਂ ਸੀ ਉਦੋਂ, ਕਹਿੰਦੇ ਸਾਡਾ ਅੱਜ ਟੱਬਰ ਪੂਰਾ ਹੋਇਆ ਹੈ, ਧੀ ਆਈ ਹੈ ਸਾਡੇ। ਤੇ ਵੇਖ ਲਓ ਬੀਬੀ ਵੀਰੋ ਛੇਵੇਂ ਪਾਤਸ਼ਾਹ ਦੀ ਸਪੁੱਤਰੀ ਹੈ, ਤੇ ਇੰਨੀ ਪਵਿੱਤਰ ਕੁੱਖ, ਪੰਜ ਸਪੁੱਤ ਪੈਦਾ ਹੋਏ ਸੀ ਛੇਵੇਂ ਪਾਤਸ਼ਾਹ ਦੇ ਦੋਹਤਰੇ। ਤੇ ਭੰਗਾਣੀ ਦਾ ਜੰਗ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਹਨਾਂ ਨੇ ਜਿੱਤ ਕੇ ਦਿੱਤਾ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭੂਆ ਦੇ ਪੋਤਰੇ, ਛੇਵੇਂ ਪਾਤਸ਼ਾਹ ਦੇ ਸਪੁੱਤਰੀ ਬੀਬੀ ਵੀਰੋ, ਤੇ ਨੌਵੇਂ ਪਾਤਸ਼ਾਹ ਦੇ ਭੈਣ ਨੇ ਵੇਖ ਲਓ, ਤੇ ਦਸਵੇਂ ਪਾਤਸ਼ਾਹ ਦੇ ਭੂਆ ਜੀ, ਹਜੂਰ ਦੇ ਭੂਆ ਦੇ ਪੁੱਤਰਾਂ ਨੇ ਬਾਬਾ ਸੰਗੋ ਸ਼ਾਹ, ਉਹਨਾਂ ਪੰਜਾਂ ਨੇ ਜੰਗ ਜਿੱਤ ਕੇ ਦਿੱਤਾ ਸੀ। ਸੱਚੇ ਪਾਤਸ਼ਾਹ ਨੇ ਧੀ ਦੇ ਪੈਦਾ ਹੋਣ ਤੇ ਖੁਸ਼ੀ ਮਨਾਈ ਸੀ।